ਪੰਜਾਬ Congress ਵੱਲੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਘਰ ਦੇ ਸਾਹਮਣੇ ਜੋ ਹੈ ਧਰਨਾ ਦੂਜੇ ਦਿਨ ਵੀ ਜਾਰੀ ਹੈ। ਦਰਅਸਲ ਇਹ ਧਰਨਾ ਲੁਧਿਆਣਾ ਵਿੱਚ ਜੋ ਸਫੇਦ ਰਾਵਣ ਨੂੰ ਲੈ ਕੇ ਪਿਛਲੇ ਦਿਨੀ ਜੋ ਹਿੰਸਾ ਹੋਈ ਹੈ, ਉਸੇ ਦੇ ਸਬੰਧ 'ਚ ਸੀ। ਮੇਰੇ ਨਾਲ ਰਵਨੀਤ ਸਿੰਘ ਬਿੱਟੂ ਨੇ, ਜੋ ਲੁਧਿਆਣਾ ਤੋਂ ਐਮਪੀ ਨੇ। ਬਿੱਟੂ ਸਾਹਿਬ, ਦੂਜੇ ਦਿਨ ਇਹ ਧਰਨਾ ਹੈ, ਕੋਈ ਗੱਲਬਾਤ ਜਾਂ ਕਿਸ ਤਰੀਕੇ ਦਾ ਹਾਲੇ ਕੋਈ ਡਾਇਲੋਗ ਹੋਏਗੀ ਅੱਗੇ?
ਦੇਖੋ, ਗੱਲ ਇਹ ਆ ਵੀ ਅਸੀਂ ਪੰਜਾਬ ਦੇ ਖਾਤਰ, ਪੰਜਾਬੀਆਂ ਖਾਤਰ ਉਰੇ ਬੈਠੇ ਆ ਤੇ ਇਹ ਲੜਾਈ ਇਹ ਹੋਣੀ ਹੋਣੀ ਆ। ਇਹ ਚਿੱਟੇ ਦਾ ਮਤਲਬ ਕੀ ਸੀ ਵੀ ਪੰਜਾਬ ਜਿਹੜਾ ਨਸ਼ਾ ਏ ਉਹ ਅਸੀਂ ਖਤਮ ਕਰੀਏ ਤੇ ਰਾਵਣ ਜਲਾਈਏ। ਪਰ ਇਹ ਪਤਾ ਨਹੀਂ ਕਿਉਂ ਚਿੱਟੇ ਨੂੰ ਇੰਨਾ ਪਿਆਰ ਕਰਦੇ ਆ ਵੀ ਉਹਦਾ ਰਾਵਣ ਵੀ ਜਲਾਉਣ ਨਹੀਂ ਦਿੱਤਾ ਇਹਨਾਂ ਨੇ। ਇਹਨਾਂ ਨੂੰ ਕੀ ਤਕਲੀਫ ਸੀ ਚਿੱਟੇ ਦਾ ਰਾਵਣ ਜਲਾਉਣ 'ਚ ਬਈ? ਪਰ ਉਸ ਤੋਂ ਬਾਅਦ ਜੋ ਜਾਨਲੇਵਾ ਹਮਲਾ ਹੋਇਆ, ਜੋ ਇਹਨਾਂ ਨੇ ਉਦੋਂ ਬਾਅਦ ਕੁੱਟ ਮਾਰ ਕੀਤੀ ਆ, ਜੋ ਇਹਨਾਂ ਨੇ ਕਾਤਲਾਂ ਨੇ ਹਮਲੇ ਕੀਤੇ ਆ ਨਾਲ ਪੁਲਿਸ ਨੇ ਆ ਕੇ, ਉਹਦੇ ਬਾਰੇ ਸਾਰਾ ਮੀਡੀਆ ਲਿਖ ਰਿਹਾ, ਸਾਰਾ ਤੁਹਾਨੂੰ ਆਪਣੇ ਆਪ ਪਤਾ ਹੈ। ਪਰ ਉਲਟਾ ਕੇਸ ਮੁਕੱਦਮਾ ਵੀ ਸਾਡੇ ਲੋਕਾਂ ਦੇ ਦਰਜ ਕਰਤਾ। ਅਸੀਂ ਤਾਂ ਇੱਕੋ ਹੀ ਡਿਮਾਂਡ ਆ ਵੀ ਜਲਦੀ ਤੋਂ ਜਲਦੀ ਜਿਹੜੇ ਦੋਸ਼ੀ ਸਾਨੂੰ ਲੋਕਾਂ ਨੂੰ ਜਾਂ ਸਾਡੇ ਪਾਰਟੀ ਦੇ ਲੋਕਾਂ ਨੂੰ ਮਾਰਨ ਆਏ, ਉਹਨਾਂ ਤੇ 307 ਦਾ ਮੁਕੱਦਮਾ ਦਰਜ ਕਰੋ। ਦੂਜੀ ਗੱਲ ਹੈ, ਜਿਹੜਾ ਐਸਪੀ ਨਾਲ ਮਰਾਉਣ ਆਇਆ, ਜਿਹੜਾ ਉੱਥੇ ਸ਼ਾਮਲ ਸੀ, ਉਹਨੂੰ ਆ ਤੁਸੀਂ ਸਸਪੈਂਡ ਕਰਕੇ ਉਹਨੂੰ ਉੱਥੋਂ ਬਦਲੀ ਕਰੋ। ਹੋਰ ਤਾਂ ਸਾਡੀ ਇਹ ਤੋਂ ਵੱਧ ਕੋਈ ਡਿਮਾਂਡ ਹੀ ਨਹੀਂਗੀ। ਤੇ ਉਹ ਹਜੇ ਵੀ ਉੱਥੇ ਦਿਨ ਦਨਾਦੇ ਫਿਰ ਰਹੇ ਆ, ਰੇਡਾਂ ਤੇ ਰੇਡਾਂ ਚੱਲ ਰਹੀਆਂ, ਹਰ ਨੂੰ ਅੰਨੇਵਾਹ ਕਹਿ ਰਿਹਾ ਵੀ ਦੇਖਾਂਗੇ, ਮਾਰਾਂਗੇ ਤੁਹਾਨੂੰ।
ਮੁੱਖ ਮੰਤਰੀ ਜੋ ਡੀਜੀਪੀ ਦੇ ਜਿਹੜੀ ਅੰਡਰ ਇਨਕੁਆਇਰੀ ਮਾਰਕ ਕਰਤੀ ਹੈ, 3 ਦਿਨ ਚ ਰਿਪੋਰਟ ਦੇਣ ਨੂੰ ਕਿਹਾ ਗਿਆ ਹੈ, ਕਿ ਉਸ ਤੋਂ ਸੰਤੁਸ਼ਟ ਨਹੀਂ?
ਦੇਖੋ, ਰਿਪੋਰਟ ਨਾ ਤਾਂ ਬਹਿਬਲ ਕਲਾਂ ਦੀ ਅਜੇ ਤੱਕ ਆਈ, ਨਾ ਰਿਪੋਰਟ ਮਾਤਾ ਚੰਦ ਕੌਰ ਦੀ ਆਈ, ਤੇ ਰਿਪੋਰਟ ਤਾਂ ਇਹਨਾਂ ਦਾ ਡੀਜੀਪੀ ਆ, ਚੀਫ ਮਿਨਿਸਟਰ ਦਾ ਹੀ ਡੀਜੀਪੀ ਆ। ਉਹ ਰਿਪੋਰਟ ਜਿਹੋ ਜੀ ਪਹਿਲਾਂ ਜੋ ਕਮਿਸ਼ਨਰ ਨੇ ਕੀਤਾ, ਉਹੋ ਜਿਹਾ ਡੀਜੀਪੀ ਕਰ ਦਊਗਾ। ਡੀਜੀਪੀ ਤਾਂ ਇਹਨਾਂ ਦਾ ਹੀ ਆ ਨਾ। ਸਾਨੂੰ ਅਸੀਂ ਕਰੀਏ ਤੇ ਅਸੀਂ ਚੀਫ ਮਿਨਿਸਟਰ ਤੋਂ ਨਿਆਂ ਚਾਹੁੰਦੇ ਸੀ। ਉਹ ਤਾਂ ਡੀਜੀਪੀ ਪੁਲਿਸ ਵਾਲੇ ਦੇ ਕਮਿਸ਼ਨਰ ਦੇ ਉਲਟ ਕਿਵੇਂ ਲਿਖ ਦੂਗਾ ਡੀਜੀਪੀ? ਆਪਣੇ ਐਸਪੀ ਦੇ ਉਲਟ ਤੁਸੀਂ ਸੋਚਦੇ ਹੋ ਡੀਜੀਪੀ ਲਿਖ ਦੂਗਾ? ਉਹ ਹੋਰ ਪੱਕੇ ਕਰਕੇ ਜਿਹੜਾ ਇਹ ਕੰਮ ਆ ਉਹ ਉਲਟ ਸਾਡੇ ਕਰਕੇ ਲਿਆਊਗਾ ਵੀ ਹੋਰ ਇੱਕ ਅੱਧੀ ਕੋਈ, ਪਰ 307 ਉੱਤੇ ਕੋਈ ਧਾਰਾ ਹੁੰਦੀ ਨਹੀਂਗੀ, ਉਹ ਪਹਿਲਾਂ ਹੀ ਲਾ ਚੁੱਕੇ ਆ, ਤੇ ਉਦੋਂ ਉੱਤੇ ਤਾਂ ਖੈਰ ਕੋਈ ਧਾਰਾ ਨਹੀਂ ਲੱਗਣੀ। ਉਹ ਜੱਜ ਕੋਰਟ, ਤੁਸੀਂ ਇਹ ਦੇਖ ਲਓ, ਕੋਰਟ ਆਫ ਲਾਅ ਦੇ ਵਿੱਚ ਉਹ ਇੱਕ ਮਿੰਟ ਨਹੀਂ ਖੜੀ, ਜਦੀ ਜੱਜ ਨੇ ਦੇਖ ਲਿਆ ਵੀ ਇਹ ਇਹਨਾਂ ਦੀ ਕੀ ਹਰਕਤਾਂ ਏ, ਕੀ ਇਹਨਾਂ ਨੇ ਕੀਤਾ, ਉਹਨੇ ਬੇਲ ਕਰਤੀ। ਪਰ ਗੱਲ ਇਹ ਆ ਵੀ ਇੱਕ ਡੀਜੀਪੀ ਕਿਵੇਂ ਆਪਣੇ ਕਮਿਸ਼ਨਰ ਦੀ ਇਹ ਇਨਕੁਆਇਰੀ ਕਰੂਗਾ, ਕਿਵੇਂ ਆਪਣੇ ਐਸਪੀ ਦੀ ਇਨਕੁਆਇਰੀ ਕਰੂਗਾ? ਮੈਨੂੰ ਸਮਝ ਨਹੀਂ ਆਉਂਦੀ। ਚੀਫ ਮਿਨਿਸਟਰ ਜਿਹੜਾ ਹੈ, ਹੋਮ ਮਿਨਿਸਟਰ ਇਹਨਾਂ ਦਾ ਬੇਟਾ ਹੈ, ਉਹਨੂੰ ਫੈਸਲਾ ਲੈਣਾ ਚਾਹੀਦਾ ਸੀ, ਉਹਨੂੰ ਦੇਖਣਾ ਚਾਹੀਦਾ ਸੀ। ਉਹਦੀ ਕੋਈ ਇੰਟੈਲੀਜੈਂਸ ਨਹੀਂ ਗੀ, ਉਹਨੂੰ ਕੋਈ ਪਤਾ ਨਹੀਂਗਾ ਵੀ ਪੰਜਾਬ ਬਹੁਤ ਛੋਟਾ ਸੂਬਾ ਹੈ, ਪੱਤੇ ਪੱਤੇ ਦਾ ਪਤਾ ਹੁੰਦਾ ਹੈ ਚੀਫ ਮਿਨਿਸਟਰ ਨੂੰ ਵੀ ਕਿੱਥੇ ਕੀ ਹੋ ਰਿਹਾ ਹੈ। ਇਸ ਕਰਕੇ ਹਜੇ ਵੀ ਮੌਕਾ ਹੈ, ਚੀਫ ਮਿਨਿਸਟਰ ਸਾਹਿਬ ਆਪਣੇ ਆਪ ਨੂੰ ਜ਼ਰੂਰ 90 ਸਾਲ ਦੇ ਸਭ ਤੋਂ ਬਜ਼ੁਰਗ ਸੀਐਮ ਨੇ, ਉਹਨਾਂ ਨੂੰ ਜੇ ਉਹ ਇੰਨਾ ਪੰਜਾਬ ਨੇ ਮੌਕਾ ਦਿੱਤਾ ਰਾਜ ਕਰਨ ਦਾ, ਮਾੜਾ ਮੋਟਾ ਪੰਜਾਬੀਆਂ ਦਾ ਸੋਚਣ, ਮਾੜਾ ਮੋਟਾ ਨਿਆਂ ਦੇਣ ਦੀ ਕੋਸ਼ਿਸ਼ ਕਰਨ। ਉਹਨਾਂ ਦੀ ਆਖਰੀ ਟਰਮ ਆ, ਮਹੀਨਾ ਰਹਿ ਗਿਆ ਏ। ਉਦੋਂ ਬਾਅਦ ਤੁਸੀਂ ਸਰਵੇ ਦੇਖਿਆ ਸਾਰੇ ਟੀਵੀਆਂ ਦੇ, ਇਸ ਬੁਖਲਾਹਟ 'ਚ ਵੀ ਬਹੁਤ ਜ਼ਿਆਦਾ ਉਹ ਆਏ ਹੋਏ ਆ।
ਜੇ ਨਹੀਂ ਮੰਗ ਮੰਨੀ ਜਾਂਦੀ ਤੇ ਧਰਨਾ ਫਿਰ ਕਿਵੇਂ ਰਹੇਗਾ? ਇਸੇ ਤਰੀਕੇ ਨਾਲ ਜਾਰੀ ਰਹੇਗਾ?
ਇਹ ਤਾਂ ਦੇਖੋ ਗੱਲ ਇਹ ਆ, ਪੋਲੀਟੀਕਲ ਪਲੈਨਿੰਗਾਂ ਹੁੰਦੀਆਂ। ਅੱਜ ਪ੍ਰਧਾਨ ਜੀ ਆਏ, ਹਜੇ ਸਾਨੂੰ ਪੀਸੀਸੀ ਪ੍ਰਧਾਨ ਕੈਪਟਨ ਸਾਹਿਬ ਕਹਿ ਕੇ ਗਏ ਆ ਵੀ ਬੈਠੋ, ਅੱਗੇ ਪਤਾ ਲੱਗੇ ਕੱਲ ਨੂੰ ਉਹਨਾਂ ਲੁਧਿਆਣੇ ਜਾਣਾ, ਉਹ ਕੀ ਕਰਦੇ ਆ, ਕੱਲ ਨੂੰ ਉਹ ਆਪ ਘਿਰਾਓ ਕਰਦੇ ਆ, ਕੀ ਕਰਦੇ ਆ, ਅੱਗੇ ਕੀ ਦਿੱਤਾ ਜਾਂਦਾ। ਉਹਨਾਂ ਨੇ ਕਿਹਾ ਵੀ ਚਿੱਟੇ ਦਾ ਰਾਵਣ ਆ ਜਿਹੜਾ ਹਰ ਵਿਧਾਨ ਸਭਾ 'ਚ ਸਾੜੋ, ਇਹੋ ਜਿਹੀਆਂ ਗੱਲਾਂ ਚੱਲਣਗੀਆਂ।
ਕੋਈ ਅਸੀਂ ਇਹਨਾਂ ਵਾਂਗੂ ਆਪਣੇ ਕਾਨੂੰਨ ਥੋੜੀ ਹੱਥ ਚ ਲਾਉਣਾ। ਇਹ ਜਿਵੇਂ ਸਾਨੂੰ ਮਾਰਨ ਪੈ ਗਏ, ਅਸੀਂ ਥੋੜੀ ਆ ਵੀ ਜਾ ਕੇ ਅਸੀਂ ਕੁੱਟਣ ਲੱਗ ਜਾਈਏ, ਮਾਰਨ ਲੱਗ ਜਾਈਏ। ਅਸੀਂ ਤਾਂ ਉਸ ਗਾਂਧੀ ਦੀ ਪਾਰਟੀ ਦੇ ਜਿਹੜੇ ਬੱਚੇ ਆ, ਜਿਹੜੇ ਅਸੀਂ ਅਮਨ ਪਸੰਦ ਆ। ਅਸੀਂ ਥੋੜੀ ਇਹ ਵੀ ਕੋਈ ਆਪ ਇਹਨਾਂ ਨੂੰ ਫੜ ਕੇ, ਇਹ ਤਾਂ ਕਾਨੂੰਨ ਆਪਣੇ ਹੱਥ 'ਚ ਲੈਂਦੇ, ਅਸੀਂ ਆਪਣੇ ਹੱਥ 'ਚ ਕਾਨੂੰਨ ਨਹੀਂ ਲੈਂਦੇ।
ਇਹ ਸਨ ਲੁਧਿਆਣੇ ਤੋਂ ਐਮਪੀ ਰਵਨੀਤ ਸਿੰਘ ਬਿੱਟੂ, ਜਿਸ ਤਰੀਕੇ ਨਾਲ ਨੇ ਕਿਹਾ ਕਿ ਜੋ ਧਰਨਾ ਇਹਨਾਂ ਦਾ ਇਹ ਵਿਰੋਧ ਹੈ, ਜਿਸ ਤਰੀਕੇ ਨਾਲ ਲੁਧਿਆਣੇ ਦੇ ਵਿੱਚ ਜੋ ਸਫੇਦ ਰਾਵਣ ਨੂੰ ਲੈ ਕੇ ਹਿੰਸਾ ਹੋਈ, ਉਸ ਤੋਂ ਬਾਅਦ ਜੋ ਹੈ ਪੁਲਿਸ ਕੇਸ ਜੋ ਬਣਾਏ ਗਏ ਨੇ, ਉਸੇ ਦੇ ਵਿਰੋਧ ਦੇ ਵਿੱਚ ਇਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਕੱਲ ਮਿਲਣ ਆਏ ਸੀ, ਪਰ ਉਸ ਤੋਂ ਬਾਅਦ ਇਹਨਾਂ ਨੇ ਇੱਥੇ ਧਰਨਾ ਦੇਣਾ ਸ਼ੁਰੂ ਕਰ ਦਿੱਤਾ ਹੈ। ਕੈਮਰਾਮੈਨ ਗਣੇਸ਼ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।